ਸਾਡੇ ਪਿੰਡਾਂ ਦੇ ਵਿੱਚ ਇਹੀ ਚੀਜ਼ ਹੋਈ ਪਈ ਹੈ ਵੀ ਕੋਈ ਤਾਂ ਪੂਰੀ ਵੱਡੀ ਬਾਂਹ ਖੜ੍ਹੀ ਕਰਕੇ ਕਹਿੰਦਾ, ਮੈਂ ਕਾਂਗਰਸੀ ਹਾਂ, ਮੈਨੂੰ ਮੇਰੇ ਪਿਓ ਨੂੰ 20 ਸਾਲ ਹੋ ਗਏ ਕਾਂਗਰਸ 'ਚ ਕੰਮ ਕਰਦੇ ਨੂੰ। ਫਿਰ ਦੂਜਾ ਬਾਂਹ ਖੜ੍ਹੀ ਕੱਢ ਕੇ ਕਹੂਗਾ, ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦੇ ਨੂੰ ਇੰਨਾ ਟਾਈਮ ਹੋ ਗਿਆ। ਆਹ ਨਵੇਂ ਆ ਗਏ ਕ੍ਰਾਂਤੀਕਾਰੀ, 3 ਸਾਲ ਹੋ ਗਏ ਸਾਨੂੰ ਭਗਵੰਤ ਮਾਨ ਦੇ ਨਾਲ ਜੁੜਿਆਂ ਨੂੰ, 4 ਸਾਲ ਹੋ ਗਏ। ਫੇਰ ਰਹਿੰਦੇ ਖੂੰਹਦੇ ਆ ਬੀਜੇਪੀ ਵਾਲੇ ਆ ਗਏ। ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ। ਭਗਵੰਤ ਮਾਨ ਦਾ ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਤਾਂ ਕੱਲਾ ਮੂੰਹ ਦਿਖਦਾ ਇਹਦਾ ਤਾਂ। ਪਿੱਛੇ ਹੱਥ ਕਿਹਨੇ ਬੰਨ੍ਹੇ ਹੋਏ ਨੇਗੇ? ਇੰਚ ਬਾਹਰ ਨਹੀਂ ਹੈਗਾ ਇਹ ਭਾਜਪਾ ਤੋਂ। ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ, ਇੱਕ ਇੰਚ ਵੀ ਬਾਹਰ ਨਹੀਂ ਹੈਗਾ। ਕਿਤੇ ਬਾਦਲਾਂ ਵਾਲੇ ਚੱਕੀ ਫਿਰਦੇ ਨੇ ਝੁੰਡ, ਬੜੀ ਜ਼ਰੂਰੀ ਆ ਜੀ ਸਰਕਾਰ ਲਿਆਉਣੀ, ਅਕਾਲੀ ਦਲ ਦਾ ਲਿਆਉਣਾ ਬੜਾ ਜ਼ਰੂਰੀ ਆ ਜੀ, ਪੰਥਕ ਪਾਰਟੀ ਆ। ਕੀ ਕਰਿਆ ਪੰਥਕ ਪਾਰਟੀ ਨੇ? ਕੀ ਕਰਿਆ ਪੰਥਕ ਪਾਰਟੀ ਨੇ? ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਉਹਨਾਂ ਨੇ ਸਭ ਤੋਂ ਵੱਧ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਿਆ। ਅਸਲ ਦੇ ਵਿੱਚ ਗੱਲ ਕੀ ਆ, ਗੱਲ ਸਮਝਣ ਵਾਲੀ ਤਾਂ ਇਹੀ ਹੈ ਕਿ ਅੱਜ ਸਾਡੇ ਪੰਜਾਬ ਦੇ ਹਾਲਾਤ, ਸਾਡੇ ਪੰਜਾਬੀਆਂ ਦੇ ਹਾਲਾਤ ਕਿਉਂ ਬਣੇ ਨੇਗੇ, ਇਹਦੇ ਵਿੱਚ ਜ਼ਿੰਮੇਵਾਰ ਸਭ ਤੋਂ ਪਹਿਲਾਂ ਅਸੀਂ ਆਪ ਹੈ। ਇਸ ਗੱਲ ਨੂੰ ਸਾਨੂੰ ਮੰਨ ਲੈਣਾ ਚਾਹੀਦਾ। ਜਿੱਦਣ ਅਸੀਂ ਇਹ ਗੱਲ ਨੂੰ ਮੰਨ ਲਾਂਗੇ, ਮੰਨਣ ਤੋਂ ਬਾਅਦ ਫਿਰ ਕਿਤੇ ਅੱਗੇ ਜਾ ਕੇ ਅਸੀਂ ਸੋਚਾਂਗੇ। ਪਹਿਲਾਂ ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਮੰਨਣ ਦੀਆਂ ਨੇ, ਸੁਣਨ ਦੀਆਂ ਨੇ, ਫਿਰ ਮੰਨਣ ਦੀਆਂ ਨੇ। ਪਹਿਲਾਂ ਮੰਨ ਲੈਣਾ ਚਾਹੀਦਾ ਵੀ ਹਾਂ, ਗਲਤੀਆਂ ਸਾਡੀਆਂ ਵੀ ਨੇਗੀਆਂ। ਇਹ ਗਲਤੀਆਂ ਸਾਡੀਆਂ ਕੀ ਨੇਗੀਆਂ, ਆਪਾਂ ਥੋੜ੍ਹਾ ਜਿਹਾ ਪਿੱਛੇ ਵਗ ਜਾਈਏ ਵੀ ਸਾਨੂੰ ਸਾਡੇ ਉੱਤੇ ਰਾਜ ਕਿਵੇਂ ਕੀਤਾ ਜਾਂਦਾ। ਆਪਾਂ ਸੁਣਦੇ ਆਏ ਹਾਂ ਪਿਛਲੇ ਸਮੇਂ ਤੋਂ ਕਿ ਅੰਗਰੇਜ਼ਾਂ ਨੇ 200 ਸਾਲ ਸਾਡੇ ਉੱਪਰ ਰਾਜ ਕੀਤਾ। 200 ਸਾਲ ਰਾਜ ਕਿਉਂ ਕੀਤਾ? 70,000 ਤੋਂ ਲੈ ਕੇ ਲੱਖ ਕੁ ਅੰਗਰੇਜ਼ ਜਿਹੜਾ ਪੂਰਾ 200 ਸਾਲ ਪੂਰਾ ਭਾਰਤ ਦੇ ਵਿੱਚ ਰਿਹਾ, ਕਿਉਂਕਿ ਉਹ ਇੰਨੇ ਘੱਟ ਬੰਦੇ 125 ਕਰੋੜ ਤੇ ਰਾਜ ਕਿਵੇਂ ਕਰ ਗਏ? ਰਾਜ ਇਸ ਕਰਕੇ ਕਰ ਗਏ ਕਿਉਂਕਿ ਉਹਨਾਂ ਨੇ ਸਾਨੂੰ ਪਾੜ ਕੇ ਰੱਖਿਆ, ਸਾਨੂੰ ਕੱਲੇ ਕੱਲੇ ਨੂੰ ਕਰਕੇ ਰੱਖਿਆ। ਇਸ ਕਰਕੇ ਉਹ ਸਾਡੇ ਉੱਪਰ ਇੰਨਾ ਲੰਮਾ ਸਮਾਂ ਰਾਜ ਕਰੀ ਗਏ, ਪਸ਼ੂਆਂ ਵਾਂਗੂ ਲੋਕਾਂ ਨੂੰ ਤੋਰੀ ਫਿਰੇ, ਲੋਕਾਂ ਦੇ ਗਲਾਂ ਦੇ ਵਿੱਚ ਰੱਸੇ ਪਾ ਕੇ, ਜਿਸ ਤਰ੍ਹਾਂ ਵੀ ਹੋਇਆ, ਉਹ ਲੰਮਾ ਸਮਾਂ ਸੀ ਗੁਲਾਮੀ ਦੀਆਂ ਜਿਹੜੀਆਂ ਉਹਨੂੰ ਭੁਗਤਿਆ। ਤੇ ਪਰ ਹੁਣ ਵੀ ਅਸੀਂ ਕੋਈ ਆਜ਼ਾਦ ਵਜੂਦ ਹੈ ਨਹੀਂਗੇ, ਹੁਣ ਵੀ ਸਾਡਾ ਸਿਸਟਮ ਉਹੀ ਹੈ, ਮੰਨ ਲੈਣਾ ਚਾਹੀਦਾ ਸਾਨੂੰ, ਕਿਉਂਕਿ ਹੁਣ ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀਆਂ ਨੇਗੀਆਂ, ਸਾਰੀਆਂ ਹੀ ਪਾਰਟੀਆਂ ਦੀ ਆਪਾਂ ਗੱਲ ਕਰ ਲਓ, ਸਾਡੇ ਪਿੰਡਾਂ ਦੇ ਵਿੱਚ ਕੀ ਹੋਇਆ ਪਿਆ? ਸਾਡੇ ਪਿੰਡਾਂ ਦੇ ਵਿੱਚ ਇਹੀ ਚੀਜ਼ ਹੋਈ ਪਈ ਹੈ ਵੀ ਕੋਈ ਤਾਂ ਪੂਰੀ ਵੱਡੀ ਬਾਂਹ ਖੜ੍ਹੀ ਕਰਕੇ ਕਹਿੰਦਾ, ਮੈਂ ਕਾਂਗਰਸੀ ਹਾਂ, ਮੈਨੂੰ ਮੇਰੇ ਪਿਓ ਨੂੰ 20 ਸਾਲ ਹੋ ਗਏ ਕਾਂਗਰਸ 'ਚ ਕੰਮ ਕਰਦੇ ਨੂੰ। ਫਿਰ ਦੂਜਾ ਬਾਂਹ ਖੜ੍ਹੀ ਕੱਢ ਕੇ ਕਹੂਗਾ, ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦੇ ਨੂੰ ਇੰਨਾ ਟਾਈਮ ਹੋ ਗਿਆ। ਆਹ ਨਵੇਂ ਆ ਗਏ ਕ੍ਰਾਂਤੀਕਾਰੀ, 3 ਸਾਲ ਹੋ ਗਏ ਸਾਨੂੰ ਭਗਵੰਤ ਮਾਨ ਦੇ ਨਾਲ ਜੁੜਿਆਂ ਨੂੰ, 4 ਸਾਲ ਹੋ ਗਏ। ਫੇਰ ਰਹਿੰਦੇ ਖੂੰਹਦੇ ਆ ਬੀਜੇਪੀ ਵਾਲੇ ਆ ਗਏ। ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ।
ਲੜਨ ਵਾਲੇ ਲੋਕ ਸਾਰੇ ਪਾਟ ਗਏ। ਸਭ ਤੋਂ ਵੱਡੀ ਗੱਲ ਜਿਹੜੀ ਸਿੱਖੀ ਹੈ, ਸਭ ਤੋਂ ਵੱਡੀ ਗੱਲ ਜਿਹੜੀ ਭਗਵੰਤ ਮਾਨ ਨੇ ਅੰਗਰੇਜ਼ਾਂ ਤੋਂ ਕੀ ਸਿੱਖੀ ਆ, ਸਮਝ ਲਓ ਮੇਰੀ ਗੱਲ। ਜਾਣ ਕੇ ਝੂਠੀ ਪੱਗ ਜਿਹੜੀ ਉੱਪਰ ਇਹਨੇ ਬੰਨ੍ਹੀ ਆ ਨਾ, ਜਿਹੜੀ ਕਿ ਮੈਂ ਕਹਿੰਦਾ ਭਗਤ ਸਿੰਘ ਵਾਲੀ ਗੱਲ ਕਰਦਾ ਮੈਂ, ਭਗਤ ਸਿੰਘ ਵਾਲੀ ਨਾ, ਥੱਲੇ ਅੰਗਰੇਜ਼ਾਂ ਦੀ ਨੀਤੀ ਹੈ ਜਿਹੜੀ ਉਸ ਪੱਗ ਦੇ ਥੱਲੇ। ਉਹ ਤਾਂ ਕੀ ਕਰਦਾ, ਉਹ ਤਾਂ 5 ਵਜੇ ਤੋਂ ਬਾਅਦ ਜਿਹੜੀ ਪੱਗ ਉਹ ਲਹਿ ਜਾਂਦੀ ਹੈ, ਪਰ ਜਿਹੜੀ ਅਸਲ ਅੰਦਰ ਨੀਤੀ ਆ ਨਾ, ਜਿਹੜੀ ਹਿਰਦੇ ਦੇ ਵਿੱਚ ਨੀਤੀ, ਉਹ ਅੰਗਰੇਜ਼ਾਂ ਵਾਲੀ ਨੀਤੀ ਹੈ। ਹੁਣ ਅੰਗਰੇਜ਼ਾਂ ਵਾਲੀ ਨੀਤੀ ਕੀ ਆ? ਅੰਗਰੇਜ਼ਾਂ ਵਾਲੀ ਨੀਤੀ ਇਹ ਹੈ ਕਿ ਸਭ ਤੋਂ ਵੱਡਾ ਕੰਮ ਇਸ ਬੰਦੇ ਨੇ, ਸਭ ਤੋਂ ਵੱਡਾ ਕੰਮ ਇਸ ਬੰਦੇ ਨੇ ਸਾਨੂੰ ਪਾੜਨ ਦੀਆਂ, ਸਾਡੇ ਕਿਸਾਨ ਜਥੇਬੰਦੀ ਨੂੰ ਪਾੜਨ ਦੇ ਵਿੱਚ ਕੀਤਾ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀਤਾ। ਕਿਉਂ? ਸਮਝੋ ਮੇਰੀ ਇਸ ਗੱਲ ਨੂੰ, ਕਿਉਂਕਿ ਪਿੱਛੇ ਅਮਿਤ ਸ਼ਾਹ ਦਾ, ਕੇਜਰੀਵਾਲ ਦਾ, ਆਰਐਸਐਸ ਵਰਗਿਆਂ ਵਿਚਾਰਧਾਰਾਵਾਂ ਦਾ ਹੱਥ ਹੈ ਭਗਵੰਤ ਮਾਨ ਦੇ ਪਿੱਛੇ। ਭਗਵੰਤ ਮਾਨ ਦਾ ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਤਾਂ ਕੱਲਾ ਮੂੰਹ ਦਿਖਦਾ ਇਹਦਾ। ਤਾਂ ਪਿੱਛੇ ਹੱਥ ਕਿਹਨੇ ਬੰਨ੍ਹੇ ਹੋਏ ਨੇਗੇ? ਇੰਚ ਬਾਹਰ ਨਹੀਂ ਹੈਗਾ ਇਹ ਭਾਜਪਾ ਤੋਂ। ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ, ਇੱਕ ਇੰਚ ਵੀ ਬਾਹਰ ਨਹੀਂ ਹੈਗਾ। ਸਭ ਤੋਂ ਵੱਡਾ ਕੰਮ ਇਹਨੇ ਕੀ ਕਰਿਆ? ਆਉਣ ਸਾਰ ਜਿਹੜੇ ਲੜਨ ਵਾਲੇ ਲੋਕ ਨੇਗੇ, ਜਿਨ੍ਹਾਂ ਨੇ ਜ਼ਮੀਨਾਂ ਬਚਾਈਆਂ, ਲੰਮੇ ਸਮੇਂ ਤੋਂ ਇਹ ਲੋਕ ਕਿਸਾਨੀ ਦੇ ਲਈ ਲੜਦੇ ਆਉਂਦੇ ਨੇ, ਆਪਣੇ ਹੱਕਾਂ ਲਈ ਲੜਦੇ ਆਉਂਦੇ ਨੇ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀ ਕੀਤਾ? ਜਦੋਂ ਸਾਡਾ ਧਰਨਾ ਚੱਲ ਰਿਹਾ ਸੀਗਾ, ਦਿੱਲੀ ਵਾਲਾ ਸਾਡਾ ਧਰਨਾ ਚੱਲ ਰਿਹਾ ਸੀਗਾ, ਉੱਥੇ ਸਾਡੇ ਕਿਸਾਨ ਆਗੂਆਂ ਨੇ, ਇਸ ਗੰਜੇ ਨੇ, ਕੇਜਰੀਵਾਲ ਨੇ, ਇਹਨਾਂ ਨੇ ਸਾਰਿਆਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਕੀ ਕਰਿਆ ਵੀ ਸੋਨੂੰ ਚੋਣਾਂ ਲੜੋ ਜੀ, ਤੁਸੀਂ ਆਹ ਕਰੋ ਜੀ, ਆਹ ਕਰੋ ਜੀ। ਉੱਥੋਂ ਤੋਂ ਲੈ ਕੇ ਹੁਣ ਤੱਕ, ਪਹਿਲਾਂ ਤਾਂ ਇਹ ਚੱਲਦਾ ਆ ਊਂ ਵੋਟਾਂ ਤੱਕ, ਜਿੰਨਾ ਟਾਈਮ ਇਹ ਕੁਰਸੀ ਤੇ ਨਹੀਂ ਬੈਠਿਆ, ਅੰਦਰ ਖਾਤੇ ਪਾੜਦਾ ਆ। ਫਿਰ ਸ਼ਰੇਆਮ ਸਾਹਮਣੇ ਆ ਗਿਆ ਇਹ ਬੰਦਾ। ਸ਼ਰੇਆਮ ਸਾਹਮਣੇ ਆ ਕੇ ਅੱਜ ਕਿਸਾਨ ਆਗੂ ਨੂੰ ਬੰਦਾ ਇਹ ਉਹ ਸ਼ਬਦ ਬੋਲਦਾ ਜਿਹੜੇ ਕਿ ਸੁਣੇ ਨਹੀਂ ਜਾਂਦੇ, ਜਿਹੜੇ ਸੁਣੇ ਨਹੀਂ ਜਾਂਦੇ। ਸਾਰੇ ਕਿਸਾਨ ਜਥੇਬੰਦੀਆਂ ਨੂੰ ਪਾੜਤਾ। ਪੰਜਾਬ ਦੇ ਵਿੱਚ ਜਿਹੜੀਆਂ ਲੜਨ ਵਾਲੇ ਲੋਕ ਨੇ, ਕੋਈ ਸਿੱਖ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਪੂਰਾ ਐਨ ਤਹਿਸ ਨਹਿਸ ਕਰਕੇ ਸਿੱਟਤਾ। ਕੋਈ ਵੀ ਬੰਦਾ, ਸਭ ਤੋਂ ਪਹਿਲੀ ਗੱਲ ਇਹ ਆ, ਜੇ ਕੋਈ ਆਪਣਾ ਕੌਮੀ ਮੋਰਚਾ ਲੱਗਿਆ ਜਾਂ ਕੋਈ ਆਪਣਾ ਜਿਹੜਾ ਪੰਥਕ ਮੋਰਚਾ ਲੱਗਿਆ, ਜੇ ਉਹਦੇ ਵਿੱਚੋਂ ਇੱਕ ਜਥੇਬੰਦੀ ਅਗਵਾਈ ਕਰਦੀ ਹੈ, ਦੂਜੀਆਂ ਜਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਨੇ। ਉਹ ਵਿਰੋਧ ਕਿਉਂ ਕਰ ਰਹੀਆਂ ਨੇ? ਇੱਕ ਕਿਸਾਨ ਜਥੇਬੰਦੀ ਨੇ ਮੋਰਚਾ ਲਾ ਲਿਆ, ਦੂਜਾ ਦਾ ਵਿਰੋਧ ਕਰ ਰਹੀਆਂ ਨੇ। ਕਿਉਂ ਕਰ ਰਹੀਆਂ ਨੇ? ਪਿੱਛੇ ਤਾਕਤ ਹੈ, ਪਿੱਛੇ ਇੱਕ ਜੁੰਡਲੀ ਚੱਲ ਰਹੀ ਹੈ ਜਿਹੜੀ ਕਿ ਪਾੜਨ ਤੋਂ। ਵੱਡੇ ਵੱਡੇ ਅਫਸਰ ਆਉਂਦੇ ਨੇਗੇ, ਉਹ ਕਿਸਾਨ ਜਥੇਬੰਦੀਆਂ ਨੂੰ ਕੁਝ ਨੂੰ ਕੁਛ ਦੱਸਦੇ ਨੇ, ਕੁਝ ਨੂੰ ਕੁਛ ਦੱਸਦੇ ਨੇਗੇ, ਤਾਂ ਕਰਕੇ ਜਿਹੜਾ ਅੱਡੋ ਪਾਟੀ ਸਾਰਿਆਂ ਨੂੰ ਕਰਤਾ। ਇਸ ਕਰਕੇ ਅੱਜ ਉਹੀ ਜਿਹੜੀ ਅੰਗਰੇਜ਼ਾਂ ਵਾਲੀ ਨੀਤੀ ਆ ਨਾ, ਉਹੀ ਜਿਹੜਾ ਕਿ ਭਗਤ ਸਿੰਘ ਦਾ ਝੂਠੀ ਜਿਹੜੀ ਪੱਗ ਬੰਨ੍ਹੀ ਹੋਈ ਆ, ਉਹੀ ਅੰਗਰੇਜ਼ਾਂ ਵਾਲੀ ਨੀਤੀ ਇਹ ਭਗਵੰਤ ਮਾਨ ਨੇ ਅਪਣਾਈ ਹੋਈ ਹੈ। ਐਵੇਂ ਕਹੀ ਜਾਊਗਾ ਇਨਕਲਾਬ ਜਿੰਦਾਬਾਦ, ਫਿਰ ਪੂਰਾ ਵੀ ਨਾਅਰਾ ਬੋਲਿਆ ਕਰ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਪੂਰਾ ਨਾਅਰਾ ਭਗਤ ਸਿੰਘ ਦਾ ਇਹ ਸੀਗਾ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜੇ ਸਾਮਰਾਜ ਨੂੰ ਲਿਆ ਕੇ ਇੱਥੇ ਕਹਿ ਰਿਹਾ ਮੈਂ ਤੁਹਾਡੀ ਡਿਵੈਲਪਮੈਂਟ ਕਰ ਰਿਹਾ, ਕਾਹਦੀ ਡਿਵੈਲਪਮੈਂਟ ਕਰ ਰਿਹਾ? ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ। ਅਸੀਂ ਵਧੀਆ ਰੋਟੀ ਖਾ ਰਹੇ ਹਾਂ, ਵਧੀਆ ਘਰਾਂ ਦੇ ਵਿੱਚ ਰਹੇ ਹਾਂ, ਸਾਡੇ ਸਾਰਿਆਂ ਕੋਲੇ ਘਰ ਹੈਗੇ ਨੇ। ਸਾਨੂੰ ਤੇਰੇ ਘਰਾਂ ਦੇ ਵਿੱਚ ਜਿਹੜੀਆਂ ਤੂੰ ਕਹਿਣਾ ਵੀ ਮੈਂ ਉੱਥੇ ਤੁਹਾਨੂੰ ਕਲੋਨੀਆਂ ਬਣਾ ਕੇ ਦਊਂ, ਉਹਨਾਂ ਦੇ ਵਿੱਚ ਘਰ ਦੇਊਂਗਾ, ਤੁਹਾਡੀ ਡਿਵੈਲਪਮੈਂਟ ਕਰੂੰ, ਸਾਨੂੰ ਤੇਰੀ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ।
ਇੱਕ ਗੱਲ ਧਿਆਨ ਨਾਲ ਸੁਣ ਲਿਓ। ਹੁਣ ਆਪਾਂ ਅੱਜ ਦੇ ਭਗਵੰਤ ਮਾਨ ਦਾ ਵਿਰੋਧ ਕਰੀ ਜਾਂਦੇ ਆ, ਕੱਲ੍ਹ ਨੂੰ ਇਹ ਕਾਂਗਰਸ ਵਾਲੇ ਆ ਜਾਣਗੇ। ਸਮਝੋ ਇਸ ਗੱਲ ਨੂੰ, ਸਮਝੋ ਇਸ ਗੱਲ ਨੂੰ, ਦਿਮਾਗ ਦੇ ਵਿੱਚ ਪਾਉਣਾ ਪੈਣਾ। ਇੱਥੇ ਆ ਕੇ ਲੀਡਰ ਡਰਾਮੇ ਕਰਨਗੇ ਵੱਡੇ ਵੱਡੇ, ਦੇਖੋ ਜੀ ਅਸੀਂ ਅੱਜ ਤੁਹਾਡੇ ਨਾਲ ਖੜੇ ਆ। ਕਿਹੜੇ ਨਾਲ ਖੜੇ ਨੇ ਬਈ? ਵਿਧਾਨ ਸਭਾ ਦੇ ਵਿੱਚ ਜਿਹੜੇ ਮੁੱਦਿਆਂ ਦੀ ਗੱਲ ਕਰਨ ਵਾਲੀ ਆ, ਪਹਿਲਾਂ ਇਹਨਾਂ ਨੇ ਕਿੰਨੇ ਕੁ ਮੁੱਦਿਆਂ ਦੀ ਗੱਲ ਕਰੀ ਆ? ਦੱਸੋ ਬਾਈ, ਜਵਾਬ ਦਿਓ ਮੈਨੂੰ ਇਸ ਗੱਲ ਦਾ। ਪੰਜਾਬ ਦੀ ਤੁਹਾਡੇ ਕੋਲੇ ਜਿਹੜੀ ਵਿਧਾਨ ਸਭਾ ਹੈ, ਉਹ ਤੁਹਾਡੇ ਪੰਜਾਬ ਕੋਲੇ ਨਹੀਂ ਹੈਗੀ, ਉਹ ਦਿੱਲੀ ਦੇ ਸਾਰੇ ਚਲਾਉਂਦੇ ਨੇਗੇ। ਜੋ ਚੀਜ਼ ਕਹਿੰਦੇ ਨੇ ਵਿਧਾਨ ਸਭਾ ਦੇ ਵਿੱਚ ਮਤੇ, ਉਹ ਮਤੇ ਇਹ ਪਾਸ ਕਰਦੇ ਨੇਗੇ। ਇਹ ਸਾਰਾ ਜਿਹੜਾ ਕਰ ਰਹੇ ਨੇ, ਕਰ ਕਿਉਂ ਰਹੇ ਨੇਗੇ? ਆਹ ਜਿਹੜਾ ਭਗਵੰਤ ਮਾਨ ਕਰ ਰਿਹਾ, ਕਰ ਕਿਉਂ ਰਿਹਾ? ਕਿਉਂਕਿ ਇਹਨਾਂ ਨੇ ਆਪਣੇ ਘਰ ਭਰਨੇ ਆ ਆਪਣਾ। ਇਹਨਾਂ ਨੇ ਕੀ ਕਰਨਾ? ਕੋਈ ਡਿਵੈਲਪਮੈਂਟ ਨਹੀਂ ਕਰਨੀ, ਇਹਨਾਂ ਨੇ ਪੈਸਾ ਇਕੱਠਾ ਕਰਨਾ। ਕੇਜਰੀਵਾਲ ਵਰਗਿਆਂ ਨੇ ਸਾਰਿਆਂ ਨੇ, ਅਮਿਤ ਸ਼ਾਹ ਵਰਗਿਆਂ ਨੇ ਸਾਰਿਆਂ ਨੇ ਪੈਸਾ ਇਕੱਠਾ ਕਰਨਾ। ਇਹ ਕੱਲ੍ਹ ਨੂੰ ਆਉਣਗੇ, ਇਹ ਕਿਹੜਾ ਵਿਧਾਨ ਸਭਾ ਦੇ ਵਿੱਚ ਕਿੰਨੇ ਜਿਹੜੇ ਪੰਜਾਬ ਦੇ ਮੁੱਦੇ ਨੇ? ਲੈ ਮੈਂ ਲੱਖਾ ਬਾਈ ਇਦੂੰ ਬਾਅਦ ਚ ਬੋਲੂਗਾ, ਡਿਟੇਲ ਨਾਲ ਬਾਈ ਦੱਸ ਦੀਂ, ਜਿਹੜੇ ਮੁੱਦਿਆਂ ਦੀ ਗੱਲ ਕਰ ਲੈਣਗੇ ਵਿਧਾਨ ਸਭਾ ਦੇ ਵਿੱਚ, ਇੱਕ ਵੀ ਮੁੱਦੇ ਦੀ ਗੱਲ ਕਰ ਲੈਣ, ਇੱਕ ਵੀ ਮੁੱਦੇ ਦੀ, ਜਿਹੜੇ ਸਾਡੇ ਪੰਜਾਬ ਦੇ ਮੁੱਦੇ ਨੇ, ਬੋਲ ਹੀ ਨਹੀਂ ਸਕਦੇ ਇਹ, ਇੱਕ ਵੀ ਮੁੱਦੇ ਤੇ ਬੋਲ ਪੈਣ ਇਹ। ਉੱਥੇ ਕੰਜਰੀਆਂ ਵਾਂਗੂ ਤਾਂ ਇਹ ਲੜਦੇ ਨੇ, ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਕੰਜਰੀਆਂ ਵਾਂਗੂ ਤਾਂ ਲੜਦੇ ਨੇ। ਮੈਂ ਕਹਿਣਾ ਸਾਡੇ ਪੰਜਾਬ ਨੂੰ ਅੱਜ ਸਭ ਤੋਂ ਵੱਧ ਬਰਬਾਦ ਕਰਨਾ ਮੈਂ ਦੇਖ ਰਿਹਾ, ਪ੍ਰਵਾਸ ਬਰਬਾਦ ਕਰ ਰਿਹਾ ਹੈ। ਮੈਂ ਕਹਿਣਾ ਵੀ ਕੋਈ ਨੀਤੀ ਬਣਾਓ। 1.5 ਲੱਖ ਬੰਦਾ ਏਜੰਟ ਇੱਥੇ ਪੰਜਾਬ ਦੇ ਵਿੱਚ ਬੈਠਾ, ਕੋਈ ਤਾਂ ਉਹਦੇ ਬਾਰੇ ਬੋਲੇ ਨਾ। 20 ਕਾਂਗਰਸੀਆਂ ਨੂੰ ਮੈਂ ਗੱਲ ਕਹੀ ਹੈ, ਕੋਈ ਨੀਤੀ ਬਣਾ ਸਕਦੇ ਹੋ ਤੁਸੀਂ ਉਹਦੇ ਖਿਲਾਫ? ਕੋਈ ਕਾਨੂੰਨ ਲੈ ਕੇ ਆ ਸਕਦੇ ਹੋ? ਡਰਾਮੇ ਕਰੀ ਜਾਂਦੇ ਹੋ, ਪਾ ਕੇ ਚਿੱਟੇ ਕੁੜਤੇ ਪਜਾਮੇ ਚਾੜ੍ਹ ਕੇ ਤੁਸੀਂ ਲੀਡਰ ਹੈ, ਆਹ ਥੋੜ੍ਹੀ ਲੀਡਰ ਬਣਿਆ ਜਾਊਗਾ। ਤੁਸੀਂ ਸਾਡੇ ਪੰਜਾਬ ਨੂੰ ਉਜਾੜਨ ਤੇ ਲੱਗੇ ਹੋਏ ਹੋ। ਬਾਰ-ਬਾਰ ਕਿਤੇ ਕਾਂਗਰਸੀ ਆ ਗਏ, ਕਿਤੇ ਬਾਦਲਾਂ ਵਾਲੇ ਚੱਕੀ ਫਿਰਦੇ ਨੇ ਝੁੰਡ। ਬੜੀ ਜ਼ਰੂਰੀ ਆ ਜੀ ਸਰਕਾਰ ਲਿਆਉਣੀ, ਅਕਾਲੀ ਦਲ ਦਾ ਲਿਆਉਣਾ ਬੜਾ ਜ਼ਰੂਰੀ ਆ ਜੀ, ਪੰਥਕ ਪਾਰਟੀ ਆ। ਕੀ ਕਰਿਆ ਪੰਥਕ ਪਾਰਟੀ ਨੇ? ਕੀ ਕਰਿਆ ਪੰਥਕ ਪਾਰਟੀ ਨੇ? ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਉਹਨਾਂ ਨੇ ਸਭ ਤੋਂ ਵੱਧ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਿਆ। ਇਹ ਜਿਹੜੇ ਕ੍ਰਾਂਤੀਕਾਰੀ ਆਏ ਸੀਗੇ ਵੱਡੇ, ਇਹ ਕਹਿੰਦੇ ਵੀ ਬਸ ਸਾਡੇ ਤੋਂ ਬਿਨਾਂ ਤਾਂ ਹੋਰ ਕੋਈ ਕੱਖ ਕਰ ਹੀ ਨਹੀਂ ਸਕਦਾ, ਸਭ ਤੋਂ ਵੱਡੇ ਵੱਡੇ ਆਜ਼ਾਦੀ ਘੁਲਾਟੀਏ ਅਸੀਂ ਆ, ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਅਸੀਂ ਆ। ਇਹ ਕਹਿੰਦੇ ਸੀਗੇ, ਇਹ ਕਹਿੰਦੇ ਸੀ ਸਭ ਤੋਂ ਵੱਧ ਸਾਡੀਆਂ ਪੰਜਾਬ ਦੀਆਂ ਧਰਤੀ ਉੱਪਰ ਫੈਕਟਰੀਆਂ ਲਾ ਕੇ, ਜ਼ਮੀਨਾਂ ਖੋਹ ਕੇ ਸਭ ਤੋਂ ਵੱਧ ਸਾਮਰਾਜਵਾਦ ਦਾ ਪੱਖ ਇਹ ਬੰਦੇ ਪੂਰ ਰਹੇ ਨੇਗੇ। ਇਹ ਬੰਦੇ ਸਭ ਤੋਂ ਵੱਧ ਪੰਜਾਬ ਨੂੰ ਵੇਚਣ ਤੇ ਆਏ ਹੋਏ ਨੇ। ਲੜਨ ਵਾਲੇ ਲੋਕਾਂ ਦਾ ਇਹ ਬੰਦੇ ਵਿਰੋਧ ਕਰ ਰਹੇ ਨੇ, ਕਿਸਾਨ ਆਗੂ ਨੂੰ ਕੁੱਟ ਕੇ ਮਾਰ ਰਹੇ ਨੇ, ਮਜ਼ਦੂਰ ਜਥੇਬੰਦੀਆਂ ਨੂੰ ਇਹ ਕੁੱਟ ਕੇ ਮਾਰ ਰਹੇ ਨੇ, ਸਿੱਖ ਜਥੇਬੰਦੀਆਂ ਨੂੰ ਇਹ ਮਾਰ ਰਹੇ ਨੇ ਕੁੱਟ ਕੇ। ਦੱਸੋ ਜੀ, ਦੱਸੋ ਮੈਨੂੰ, ਹੱਥ ਖੜ੍ਹੇ ਕਰਕੇ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਆਏ ਸੀਗੇ, ਜਿਨ੍ਹਾਂ ਉੱਪਰ NSA ਲੱਗੀ ਹੈ, ਤੁਸੀਂ ਮੈਨੂੰ ਹੱਥ ਖੜ੍ਹੇ ਕਰਕੇ ਦੱਸੋ ਵੀ ਉਹਨਾਂ ਨੇ ਗਲਤ ਕੀਤਾ, ਠੀਕ ਕੀਤਾ? ਜੇ ਠੀਕ ਕੀਤਾ ਤਾਂ ਹੱਥ ਖੜ੍ਹੇ ਕਰਕੇ ਦੱਸੋ, ਉਹਨਾਂ ਨੇ ਬੁਰਾ ਕੀ ਕੀਤਾ ਸੀਗਾ? ਦੱਸੋ ਮੈਨੂੰ, ਬੁਰਾ ਕੀਤਾ ਸੀ ਉਹਨਾਂ ਨੇ? ਪਰ ਇਹਨਾਂ ਬੰਦਿਆਂ ਨੇ ਦੁਬਾਰਾ ਦੁਬਾਰਾ ਲਾ ਲਾ ਕੇ NSA ਦੂਹਰੀ ਤੀਹਰੀ ਵਾਰ ਠੋਕੇ ਨੇਗੇ। ਸਾਡੇ ਬੰਦੀ ਸਿੰਘ ਬੈਠੇ ਨੇ ਜੇਲ੍ਹਾਂ ਦੇ ਵਿੱਚ, ਇਹ ਬੋਲਣਗੇ ਕਾਂਗਰਸੀ ਬੰਦੀ ਸਿੰਘਾਂ ਬਾਰੇ? ਜਿਨ੍ਹਾਂ ਨੇ ਪੰਜਾਬ ਬਚਾਇਆ, ਜਿਨ੍ਹਾਂ ਨੇ ਪੰਜਾਬ ਦਾ ਪਾਣੀ ਬਚਾਇਆ, ਜਿਨ੍ਹਾਂ ਨੇ SYL ਵਾਲੇ ਨਹਿਰਾਂ ਵਰਗਿਆਂ ਨੂੰ ਨੱਕੇ ਲਾਏ, ਇਹ ਬੰਦੇ ਬੋਲ ਪੈਣਗੇ? ਦੱਸੋ ਮੈਨੂੰ, ਹੱਥ ਖੜ੍ਹਾ ਕਰਕੇ ਦੱਸੋ, ਬੋਲ ਪੈਣਗੇ?